अभ्यास 5.2 तीसरा सवाल एपी ਵਿੱਚ ਖਾਲੀ ਖਾਨਿਆਂ ਦੇ ਪਦਾਂ ਨੂੰ ਪਤਾ ਕਰੋ ਜਿਸ ਦੇ ਵਿੱਚ ਪਹਿਲਾ ਪਾੜ ਦਿੱਤਾ ਹੈ 2-26 ਹਾਂ ਪਹਿਲੇ ਨੂੰ ਆਪਾਂ a1 ਜਾਂ a ਲਿਖਦੇ ਹਾਂ ਦੂਸਰੇ ਨੂੰ a2 ਤੀਸਰੇ ਨੂੰ a3 d3 ਨਹੀਂ a3 ਔਰ ਉਸ ਤੋਂ ਬਾਅਦ an ਦਾ ਫਾਰਮੂਲਾ ਹੁੰਦਾ ਹੈ a n 1 d ਆ ਤੀਸਰਾ ਪਦ ਤਾਂ ਇਹਨੂੰ ਲਿਖ ਦੇਣਾ a3 a a ਦਾ ਮੁੱਲ ਆਪਣੇ ਕੋਲ ਕਿੰਨਾ ਦਿੱਤਾ ਹੋਇਆ a1 ਕਿੰਨਾ ਹੈ 2 ਭਰ ਦੇਣਾ ਹੈ n 3 1 ਨਾਲ ਦੇ d a3 ਕਿੰਨਾ ਹੈ 26 a ਦਾ 2 ਆ ਖੱਬੇ ਹੱਥਾ ਕਿ -2 ਹੋ ਗਿਆ 2d 2d 26 ਦੇ ਵਿੱਚੋਂ 2 ਗਏ 24 ਔਰ ਭਾਟੇ ਦੇ ਵਿੱਚ 2 ਕਰ ਦਿਓ ਕਿਉਂਕਿ d ਦੇ ਨਾਲ 2 ਹੈ 2 ਵਾਰ ਗਿਆ 24 ਉਸ ਤੋਂ ਬਾਅਦ d 12 ਆ ਗਿਆ on ap de vich kidi term miss hai dusri hai a2 honda hai a honda hai a1 d a1 ਕਿੰਨਾ ਦਿੱਤਾ ਹੋਇਆ ਹੈ 2 d ਦਾ ਮੁੱਲ ਕਿੰਨਾ ਹੈ 12 ਬਰਾਬਰ 14 a2 ਬਰਾਬਰ 14 ਖਾਲੀ ਸਥਾਨ ਵਿੱਚ ਭਰ ਦੇਣਾ ਹੈ ਇਹ ਅਨਸਰ ਹੈ ਦੂਸਰਾ 파ਡ 13 10 ਔਰ ਇਹਦੇ ਵਿੱਚ ਕਿੰਨੀਆਂ ਟਰਮਾਂ 4 ਹੋ ਗਿਆ a1 a2 a3 a4 ਤਾਂ ਫਾਰਮੂਲਾ ਹੁੰਦਾ ਹੈ an ਬਰਾਬਰ a+n-1*d ਪਹਿਲਾ ਦੂਸਰਾ ਹੈ ਤਾਂ a2=a ਪਤਾ ਕਰਨਾ ਹੈ n ਕਿੰਨਾ ਹੈ 2-1 d ਔਰ ਉਸ ਤੋਂ ਬਾਅਦ a2 ਕਿੰਨਾ ਦਿੱਤਾ ਹੋਇਆ ਹੈ 13=a ਪਲੱਸ ਦੋਆਂ ਚ ਇਕ ਗਿਆ 1 1 ਨੂੰ d ਨਾਲ ਗੁਣਾ ਕੀਤਾ d ਆ ਗਿਆ ਇਥੋਂ a ਦਾ ਮੁੱਲ ਕਰ ਲੋ ਇਹਦਾ ਮੁੱਲ ਕਿੰਨਾ ਆਇਆ 13 ਆ ਪਲੱਸ d ਹੈ ਖੱਬੇ ਹੱਥਾਂ ਤੇ -d ਆ ਗਿਆ a ਆਪਣਾ A ਆ ਗਿਆ ਉਸ ਤੋਂ ਬਾਅਦ ਆਪਾਂ ਨੇ ਦਿੱਤਾ A4 A4 ਦਾ ਮਤਲਬ ਇਸ ਫਾਰਮੂਲੇ ਦੇ ਵਿੱਚ n ਦੀ ਥਾਂ ਤੇ 4 ਭਰਨਾ ਹੈ ਔਰ ਉਸ ਤੋਂ ਬਾਅਦ ਆਪਣੇ ਕੋਲੇ ਦਿੱਤਾ ਹੈ A ਇਹ ਫਾਰਮੂਲਾ ਹੈ ਔਰ ਇਸ ਫਾਰਮੂਲੇ ਦੇ ਵਿੱਚ 1 ਨਾ ਹੈ A ਆਪਣੇ ਕੋਲੇ ਦਿੱਤਾ ਹੋਇਆ ਹੈ A ਦਾ ਮੁੱਲ ਕਿੰਨਾ ਕੱਢਿਆ ਹੋਇਆ ਹੈ 13 d 13 d ਔਰ ਫਿਰ n n ਦਾ ਮੁੱਲ ਕਿੰਨਾ ਹੈ 4 1 ਔਰ d ਦਾ ਮੁੱਲ ਕਿੰਨਾ ਹੈ डी है a चार कि दता हुआ तेन बराबर तेरह माइनस डी प्लस चार चो एक गया तेन डी और उस तो बाद किया गया 13 प्लस द तीन माइनस तेरह बराबर माइनस का डी प्लस का तेन डी प्लस के दो डी रह गए तेरह तीन के बच तेरह कटा दिए माइनस दस बराबर दो डी बटेज दो कर दो, दो, ते दो कटे गया 2 ਭਾਜੇ 10 ਔਰ d ਦਾ ਮੁੱਲ ਕਿਨਾ ਆ ਗਿਆ -5 ਜੇਕਰ d ਦਾ ਮੁੱਲ -5 ਆ ਗਿਆ ਤਾਂ ਹੁਣ ਉਸ ਤੋਂ ਬਾਅਦ a ਦਾ ਮੁੱਲ ਪਤਾ ਕਰੋ a ਦਾ ਮੁੱਲ ਕੀ ਹੋਏਗਾ 13 ਇਸ ਤੇ ਇੱਕ ਵਿੱਚ ਭਰ ਦੇਣਾ ਹੈ 13 d d ਦਾ ਮੁੱਲ -5 ਪਲੱਸ ਹੋ ਗਿਆ 13 ਤੇ 5 ਕਿੰਨਾ ਹੋ ਗਿਆ 18 a ਦਾ ਮੁੱਲ 18 ਆ ਗਿਆ ਜਿਹੜਾ a1 ਹੈ ਉਹ ਖਾਲੀ ਸਥਾਨ ਵਿੱਚ ਭਰ ਦੇਣਾ ਉਸ ਤੋਂ ਬਾਅਦ a3 ਪਤਾ ਕਰਨਾ ਹੈ a3 ਹੁੰਦਾ ਹੈ ए टू प्लस डी ए टू कि दिता है तेरह प्लस तेरह प्लस और डी का मुल कि माइनस पांच तेरह प्लस गुना माइनस माइनस पांच तेरह चौं गए अठ ए थ्री बराबर अठ यही दो आंसर है जो आप पता करने से दो खाली स्थान परे गए तीजा पार्ट 5-901/2 ਤਾਂ ਇਹਦੇ ਵਿੱਚ ਚਾਰ टर्मਾਂ ਦਿੱਤੀ ਹੋਈਆਂ ਪਹਿਲੇ ਨੂੰ ਆਪਾਂ a1 ਜਾਂ a ਲਿਖਤਾ ਦੂਸਰੀ ਨੂੰ a2 ਲਿਖਤਾ ਤੀਸਰੀ ਨੂੰ a3 ਲਿਖਤਾ ਚੌਥੇ ਨੂੰ a4 ਲਿਖਤਾ ਫਾਰਮੂਲਾ an n a ਦਾ ਫਾਰਮੂਲਾ ਹੁੰਦਾ a n 1 d an a ਨੇ ਦਿੱਤਾ ਲਾਸਟ ਟਰਮ ਔਰ ਲਾਸਟ ਟਰਮ ਹੈ a4 a ਬਰਾਬਰ ਕਿੰਨਾ ਹੈ 5 n ਦੀ ਥਾਂ ਤੇ 4 1 ਔਰ d ਦਾ ਮੁੱਲ d ਆ ਗਿਆ ਔਰ ਉਸ ਤੋਂ ਬਾਅਦ a4 ਦਾ ਮੁੱਲ ਦਿੱਤਾ ਹੈ 9 ਸਹੀ 1/2 ਮਤਲਬ 9.5 ਤਾਂ +5 ਹੈ ਇਹਨੂੰ ਖੱਬੇ ਹੱਥਾ ਆ ਕੇ ਕਰਕੇ -5 ਲਿਖਤਾ ਔਰ 4 ਚੁੱਕ ਗਏ 3 ਨਾਲ ਇਹਦੇ d ਆ ਗਿਆ 9 ਸਹੀ 1/2 ਨੂੰ ਆਪਾਂ ਲਿਖ ਸਕਦੇ ਹਾਂ 1/2 ਵੀ ਇੱਦਾਂ ਹੁੰਦਾ ਹੈ ਔਰ ਪੁਆਇੰਟ 5 ਵੀ ਇੱਦਾਂ ਹੁੰਦਾ ਹੈ ਤਾਂ ਆਪਾਂ 9.5 -5 3d ਔਰ 9 ਦੇ ਵਿੱਚੋਂ 5 ਗਏ 4.5 बराबर 3d/3/3 3 ਤੇ 3 ਕੱਟਿਆ ਗਿਆ 3-1=3 3*5=15 ਔਰ d ਦਾ ਮੁੱਲ ਆ ਗਿਆ 1.5 ਉਸ ਤੋਂ ਬਾਅਦ ਇਹਦੀ ਟਰਮਾ ਪਤਾ ਕਰਨੀ ਹੈ ਦੂਜੀ ਟਰਮ a2 a2 ਕੀ ਹੋਏਗਾ a+d ਜਾਂ a1+d a ਕਿੰਨਾ ਦਿੱਤਾ ਹੋਇਆ ਹੈ 5 d ਦਾ ਮੁੱਲ 1.5 ਕੀ ਆ ਗਿਆ 6.5 ਸਾਢੇ 6 ਹੋ ਗਿਆ ਸਾਢੇ 6 ਨੂੰ ਲਿਖਣ ਵਾਸਤੇ ਆਪਾਂ 6.5 ਨੂੰ ਚਾਹੇ 6.5 ਇੱਥੇ ਲਿਖ ਦਿਓ ਚਾਏ 6 ਸਹੀ 1/2 ਲਿਖ ਦਿਓ ਇਹ ਅਨਸਰ ਆ ਗਿਆ ਕਿਹੜੀ ਟਰਮ ਆ ਗਈ ਦੂਸਰੀ ਤਾਂ ਆਪਾਂ ਇਹਨੂੰ ਲਿਖ ਦੇਣਾ 6 ਪੁਆਇੰਟ ਪੁਆਇੰਟ ਦੀ ਥਾਂ ਤੇ 1/2 ਲਿਖ ਦਿਓ ਔਰ ਉਸ ਤੋਂ ਬਾਅਦ a3 ਤੀਸਰੀ ਟਰਮ a3 ਹੁੰਦਾ a2 d a2 ਕਿੰਨਾ ਹੈ 6.5 d ਦਾ ਮਤਲਬ ਕਿੰਨਾ ਹੈ 1.5 ਦੋਨਾਂ ਨੂੰ ਜੋੜੋ 6 5 ਤੇ 5 10. 6 ਤੇ 1 7 1 8 ਇਹ ਵਾਲਾ ਅਨਸਰ ਆ ਗਿਆ ਇਹਦੇ ਵਿੱਚ 8 ਭਰ ਦੇਣਾ ਔਰ ਇਹੀ ਇਸ ਦੇ ਅਨਸਰ ਹੈ ਚੌਥਾ ਪੜ -4 4 ਵਾਰ ਡੈਸ਼ ਔਰ 6 ਇਸ ਦੀਆਂ 6 ਟਰਮਾਂ ਹੈ ਤਾਂ ਆਪਾਂ ਇਹਨੂੰ a1 ਤੋਂ ਲੈ ਕੇ a6 ਤੱਕ ਨੋਟ ਕਰਤਾ ਔਰ ਫਾਰਮੂਲਾ ਸੇਮੀ ਹੁੰਦਾ ਹੈ an a n 1 d ਲਾਸਟ ਵਾਲਾ a6 ਹੈ ਤਾਂ a6 a ਕਿੰਨਾ ਹੈ -4 ਔਰ 6 1 डी का मुल डी आ गया ए सिक्स कि आ गया छे आ गया बराबर माइनस चार प्लस छिया चौक गए पांच डी आह माइनस चार है, खबे हाथ आके प्लस चार हो गया बराबर पांच डी, और छे तो चार कि हों दस पांच डी बराबर दस बटे दे पांच कर दो कटे गए पांच दुनी दस और डी बराबर दो ਉਸ ਤੋਂ ਬਾਅਦ a n ਦਾ ਫਾਰਮੂਲਾ ਲਾ ਕੇ ਆਪਣੇ ਕੋਲੇ a ਤਾਂ ਆ ਗਿਆ ਔਰ d ਵੀ ਆ ਗਿਆ ਕਿਉਂਕਿ a 1 ਤਾਂ ਦਿੱਤਾ ਹੋਇਆ ਜਿਸ ਨੂੰ ਆਪਾਂ a ਲਿਖਦੇ ਆਂ ਦੂਸਰੀ ਟਰਮ ਲਿਖਣੀ ਹੈ a 2 a 2 ਹੁੰਦਾ ਹੈ a d a d a ਦਾ ਮੁੱਲ ਕਿੰਨਾ ਹੈ -4 2 -2 ਤਾਂ ਇਸ ਖਾਲੀ ਥਾਂ ਦੇ ਵਿੱਚ -2 ਲਿਖਤਾ ਉਸ ਤੋਂ ਬਾਅਦ a 3 a 3 ਹੁੰਦਾ ਹੈ ਇਹ a ਤੀਸਰੀ ਟਰਮ ਤੋਂ ਪਹਿਲਾਂ ਕਿਹੜੀ ਹੈ ਦੂਸਰੀ ਟਰਮ a 2 d a 2 ਕਿੰਨਾ ਦਿੱਤਾ ਹੋਇਆ ਹੈ -2 प्लस दोनों दो कटे गए कि आ गया जीरो और उस तुम तो बाद ए फोर ए फोर कि दिता होया फोर का मुल दिता होता नहीं पता करना ए थ्री प्लस डी ए थ्री कि जीरो डी का मुल कि कटिया दो बराबर की आ गया दो उस तो बाद ए फाइव ए फाइव है ए फोर प्लस डी ए फोर कि ए फोर आप दो क्डिया हुआ सॉरी हाँ ए थ्री आपका किडिया जीरो भरता ए थ्री जीरो ए फोर दो इत दो करता प्लस डी का मुल कि दिता हुआ है दो बराबर चार इस जगह पर चार भरता यही इस आंसर है तीसरे दास्ट दा पार्ट डैश अठती ट्रिपल डैश डै ट्रिपल डैश तो बाद माइनस वाई ਇਸ ਦੇ ਵਿੱਚ 6 ਟਰਮਾਂ ਦਿੱਤੀਆਂ ਹੋਈਆਂ ਐ 1 ਨਹੀਂ ਦਿੱਤਾ a2 ਦਿੱਤਾ ਹੈ ਔਰ a6 ਦਿੱਤਾ ਹੋਇਆ ਹੈ ਤੇ ਆਪਾਂ ਇਹਨੂੰ ਲਿਖਤਾ a1 a2 a3 a4 ਔਰ a5 ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਫਾਰਮੂਲਾ ਸੇਮ ਹੀ an a n, a n 1 d ਆ ਗਿਆ ਤਾਂ ਇਸ ਦੇ ਵਿੱਚ ਕੀ ਲਿਖਣਾ ਹੈ ਸਭ ਤੋਂ ਪਹਿਲਾਂ a2 ਦਿੱਤਾ ਹੋਇਆ ਹੈ a2 ਬਰਾਬਰ ਹੁੰਦਾ ਹੈ a n n ਦੀ ਥਾਂ ਤੇ 2 1 ਨਾਲ ਇਹਦੇ d a2 ਕਿੰਨਾ ਹੈ a2 ਦਿੱਤਾ ਹੋਇਆ ਹੈ 38 ਬਰਾਬਰ a plus d اور ایتھوں ਆਪਾਂ a ਦਾ ਮੁੱਲ ਕਰ ਲੋ a ਦਾ ਮੁੱਲ ਕੱਢਾਂਗੇ ਕੀ ਆਏਗਾ 38 a d ਹੈ ਖੱਬੇ ਹੱਥਾ ਕਿ -d ਆ ਜਾਏਗਾ s ਨੂੰ ਨੰਬਰ 1 نوٹ ਕਰ ਦੇਣਾ ਉਸ ਤੋਂ ਬਾਅਦ n ਅੱਗੇ ਦੂਸਰਾ ਦਿੱਤਾ ਹੋਇਆ a 6 ਦਿੱਤਾ ਹੋਇਆ ਤਾਂ ਆਪਾਂ ਫਾਰਮ ਇਸ ਫਾਰਮੂਲਾ ਸੇਮ ਹੀ ਰਹੇਗਾ s ਫਾਰਮੂਲੇ ਦੇ ਵਿੱਚ ਹੀ ਭਰਨਾ ਹੈ a 6 a 6 ਬਰਾਬਰ ਕੀ ਹੋਏਗਾ a plus, a ਦਾ ਮੁੱਲ ਕਿੰਨਾ ਕਿੱਢਿਆ ਹੋਇਆ 38 d a ਦਾ ਮੁੱਲ 38 d ਉਸ ਤੋਂ ਬਾਅਦ n ਦੀ ਥਾਂ ਤੇ 6 1 d ਦਾ ਮੁੱਲ ਕਿੰਨਾ ਹੈ d ਦਾ ਮੁੱਲ ਕਿੰਨਾ ਦਿੱਤਾ ਹੋਇਆ ਹੈ ਔਰ ਉਹ ਪਤਾ ਕਰਨਾ ਹੈ a 6 ਕਿੰਨਾ ਦਿੱਤਾ ਹੈ -22 a 6 ਕਿੰਨਾ ਦਿੱਤਾ ਹੋਇਆ ਹੈ -22 ਉਸ ਤੋਂ ਬਾਅਦ ਸੱਜੇ ਪਾਸੇ ਦਾ 38 ਹੈ ਉਸ ਨੂੰ ਖੱਬੇ ਹੱਥ ਲੈ ਆਓ ਖੱਬੇ ਖਲਾਵੇਂ ਲਿਆਵਾਂਗੇ -38 ਹੋ ਜਾਏਗਾ और बराबर माइनस डी प्लस पांच डी माइनस इन्हों दो करा तो कि बनेगा बन बन गया बन गया यठ बराबर माइनस का डी प्लस का पं डी प्लस दे कि आ गए चार डी बटा चार बटा चार चार पंद्रह आ सठ और डी बराबर माइनस पंद्रह डी बराबर कि आ गया, गया? माइनस 15 اور ਉਸ ਤੋਂ ਬਾਅਦ ਅੱਗੇ ਇਹਨਾਂ ਦੇ ਵਿੱਚ ਸੋਲਵ ਕਰਨਾ ਹੈ a1 ਪਤਾ ਕਰਨਾ ਹੈ a1 ਪਤਾ ਕਰਨ ਵਾਸਤੇ ਆਪਾਂ ਇਸ a ਦੇ ਵਿੱਚ ਸਵੀਕਰਨ ਇੱਕ ਦੇ ਵਿੱਚ ਮੁੱਲ ਭਰ ਦੇਣਾ ਹੈ a1 ਪਤਾ ਕਰਨ ਵਾਸਤੇ a ਬਰਾਬਰ ਕਿੰਨਾ ਆ ਗਿਆ 38 d ਦਾ ਮੁੱਲ 15 ਹੋ ਗਿਆ 38 اور 15 ਕਿੰਨੇ ਹੋਣਗੇ 8 5 13 3 ਤੇ 4 ਤੇ 1 5 a ਕੀ ਆ ਗਿਆ 53 a1 ਕਿੰਨਾ ਆ ਗਿਆ तरवंजा उस तो बाद ए थ्री है ए थ्री हों टू प्लस डी ए टू कि दिता हो अठत्ती पलस डी का मुल कि डी का मुल माइनस पंद्रह एक प्लस का प्लस इंटू माइनस की हो जाएगा माइनस हो जाएगा अठत्ती माइनस पंद्रह किना रह गया पिछे अठा चो पाँच गए तेन इथे रह गया इतने रह गया तीन तिना चो एक गया दो कि आ गया ए थ्री बराबर ਤੇ ਇਸ ਦੂਸਰੀ ਤੀਸਰੀ ਖਾਲੀ ਥਾਂ ਦੇ ਵਿੱਚ 23 ਭਰ ਦੇਣਾ ਹੈ a3 ਦੀ ਥਾਂ ਤੇ a3 ਦੀ ਥਾਂ ਤੇ 23 ਉਸ ਤੋਂ ਬਾਅਦ a4 a4 ਹੁੰਦਾ ਹੈ a3 d a3 ਕਿੰਨਾ 38 d ਦਾ ਮੁੱਲ -15 38 15 ਆਹ ਸੌਰੀ a3 ਦਾ ਮੁੱਲ ਆਪਣੇ a3 ਦਾ ਮੁੱਲ ਆਪਣੇ ਕੋਲ ਕਿੰਨਾ ਦਿੱਤਾ ਹੋਇਆ ਹੈ 23 23ਆਂ ਦੇ ਵਿੱਚੋਂ ਇੱਥੇ 23 ਲਿਖੋ और तेई चों पंद्रह घटाइए कि बचते हैं अठ चौथी खालिस्थान ए फोर दें लिखा अठ ए फोर कि आ गया ए वाला अठ उस तो ए फाइव ए फाइव हों हों ए फाइव का मुल हो फाइव तो पहला की होंगे चौथी टर्म ए फोर माइनस ए फोर प्लस डी ए फोर कि अठ पलस डी का मुल कि माइनस पंद्रह और अठ प्लस गुना माइनस माइनस पंद्रह -7 ਕਿੰਨਾ ਆ ਗਿਆ -7 اور ایسے ਦੇ ਨਾਲ ਤੀਸਰਾ ਪਾਰਟ ਕੰਪਲੀਟ